ਤੂੰ ਚੋਗਾ ਤਲੀ ਟਿਕਾ ਕੇ ਤਾਂ ਵੇਖ, ਅਸੀਂ ਤਲੀਓਂ ਚੁਗਣ ਲਈ ਆਵਾਂਗੇ। ਤੇਰੀ ਮਿਹਨਤ ਦਾ ਤੈਨੂੰ ਬੰਦਿਆ, ਅਸੀਂ ਪੂਰਾ ਮੁੱਲ ਚੁਕਾਵਾਂਗੇ। ਅਸੀਂ ਪਰਿਵਾਰਕ ਮੈਂਬਰ ਲੱਗਾਂਗੇ, ਮੋਹ ਤੇਰੇ ਨਾਲ ਐਸਾ ਵਧਾਵਾਂਗੇ। ਪਾਣੀ ਪੀ ਕੇ ਚੋਗ ਨੂੰ ਚੁੱਕ ਕੇ, ਸੁਣ ਜਦੋਂ ਅਸੀਂ ਰੱਜ ਜਾਵਾਂਗੇ, ਫਿਰ ਪੱਡਿਆ ਨੱਚਾਂਗੇ ਗਾਵਾਂਗੇ, ਤੇਰਾ ਇਵੇਂ ਅਸੀਂ ਮਨ ਪਰਚਾਵਾਂਗੇ, ਤੇਰਾ ਇਵੇਂ ਅਸੀਂ ਮਨ। ਤੂੰ ਚੋਗਾ ਤਲੀ ਟਿਕਾ ਕੇ ਤਾਂ ਵੇਖ, ਅਸੀਂ ਤਲੀਓਂ ਚੁਗਣ ਲਈ ਆਵਾਂਗੇ। ਤੇਰੀ ਮਿਹਨਤ ਦਾ ਤੈਨੂੰ ਬੰਦਿਆ, ਅਸੀਂ ਪੂਰਾ ਮੁੱਲ ਚੁਕਾਵਾਂਗੇ। ਅਸੀਂ ਪਰਿਵਾਰਕ ਮੈਂਬਰ ਲੱਗਾਂਗੇ, ਮੋਹ ਤੇਰੇ ਨਾਲ ਐਸਾ ਵਧਾਵਾਂਗੇ। ਪਾਣੀ ਪੀ ਕੇ ਚੋਗ ਨੂੰ ਚੁੱਕ ਕੇ, ਸੁਣ ਜਦੋਂ ਅਸੀਂ ਰੱਜ ਜਾਵਾਂਗੇ, ਫਿਰ ਪੱਡਿਆ ਨੱਚਾਂਗੇ ਗਾਵਾਂਗੇ, ਤੇਰਾ।